bp Tiwari ਦੀ ਰਿਪੋਰਟ ਜਨਤਕ ਹੋਣ ਤੋਂ ਬਾਅਦ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ jathedar ਰਹੇ bhai gurdev singh kaunke ਦਾ ਮਾਮਲਾ ਇਸ ਸਮੇਂ ਸਭ ਤੋਂ ਚਰਚਿਤ ਮੁੱਦਾ ਏ। ਇਹ ਮੁੱਦਾ ਅੱਜ ਮੁੜ ਸੁਰਖੀਆਂ ਵਿੱਚ ਆ ਗਿਆ ਜਦੋਂ ਇਸ ਮਾਮਲੇ ਵਿੱਚ punjab ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਨੋਟਿਸ ਜਾਰੀ ਕਰ ਦਿੱਤਾ। ਇਹ ਨੋਟਿਸ punjab ਸਰਕਾਰ ਅਤੇ ਤਤਕਾਲੀ police ਅਧਿਕਾਰੀਆਂ ਨੂੰ ਜਾਰੀ ਕੀਤਾ ਗਿਆ ਹੈ। ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਨੌਂ ਅਪ੍ਰੈਲ ਨੂੰ ਰੱਖੀ ਹੈ। jathedar kaunke ਦੇ ਪਰਿਵਾਰ ਨੇ ਜਗਰਾਉਂ police ਨੂੰ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਨ ਦੀ ਸ਼ਿਕਾਇਤ ਦੇਣ ਦੇ ਨਾਲ-ਨਾਲ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਹੈ। ਇਸੇ ਪਟੀਸ਼ਨ ਉੱਤੇ ਅੱਜ ਹਾਈ ਕੋਰਟ ਵਿੱਚ ਸੁਣਵਾਈ ਹੋਈ, ਜਿਸ ਮਗਰੋਂ ਇਹ ਨੋਟਿਸ ਜਾਰੀ ਕੀਤਾ ਗਿਆ ਹੈ। ਨੋਟਿਸ ਜਾਰੀ ਹੋਣ ਤੋਂ ਬਾਅਦ ਕਿਆਸ ਲੱਗ ਰਹੇ ਨੇ ਕਿ ਹਾਈ ਕੋਰਟ jathedar kaunke ਦੇ ਚਰਚਿਤ ਮਾਮਲੇ ਵਿੱਚ ਫੈਸਲਾ ਦੇਵੇਗਾ, ਪਰ ਇਹ ਇੰਨਾ ਸੌਖਾ ਅਤੇ ਸਿੱਧਾ ਕਾਰਜ ਨਹੀਂ। ਪਹਿਲਾਂ ਹੀ ਇਹ ਮਾਮਲਾ ਇਕੱਤੀ ਸਾਲ ਤੋਂ ਲਮਕਿਆ ਆ ਰਿਹਾ ਹੈ। ਹਾਈ ਕੋਰਟ ਵਿੱਚ ਜੇਕਰ ਸੁਣਵਾਈ ਅੱਗੇ ਵੱਧਦੀ ਹੈ ਤਾਂ ਵੀ ਗਵਾਹਾਂ, ਤਾਰੀਕਾਂ ਅਤੇ ਪੇਸ਼ੀਆਂ ਸਮੇਤ ਬਹੁਤ ਲੰਬਾ ਕੇਸ ਚੱਲੇਗਾ। ਉਂਝ bhai kaunke ਦੇ ਪਰਿਵਾਰ ਨੇ ਜਗਰਾਉਂ police ਨੂੰ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਨ ਲਈ ਸੱਤ ਸਫ਼ਿਆਂ ਦੀ ਸ਼ਿਕਾਇਤ ਵੀ ਦਿੱਤੀ ਹੋਈ ਹੈ, ਜਿਸ ਉੱਤੇ ਫੈਸਲਾ ਹਲੇ ਬਾਕੀ ਹੈ। jathedar kaunke ਦੇ ਪਰਿਵਾਰ ਵਿੱਚੋਂ ਉਹਨਾਂ ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ ਅਤੇ ਪੁੱਤਰ ਹਰੀ ਸਿੰਘ kaunke ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਪਟੀਸ਼ਨ ਸੀਨੀਅਰ ਐਡਵੋਕੇਟ ਪੂਰਨ ਸਿੰਘ ਹੁੰਦਲ ਰਾਹੀਂ ਦਾਇਰ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰ ਅਤੇ ਕਾਨੂੰਨੀ ਵਿੰਗ ਦੇ ਮੁਖੀ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਦੱਸਿਆ ਕਿ jathedar gurdev singh kaunke ਦੇ ਕਤਲ ਸੰਬੰਧੀ ਸਾਬਕਾ ਆਈ ਪੀ ਐਸ bp tiwari ਦੀ ਰਿਪੋਰਟ ਸਾਹਮਣੇ ਆਉਣ ਮਗਰੋਂ ਹਾਈ ਕੋਰਟ ਵਿੱਚ ਪਾਈ ਪਟੀਸ਼ਨ ਉੱਤੇ ਅੱਜ ਅਹਿਮ ਸੁਣਵਾਈ ਹੋਈ, ਜਿਸ ਤਹਿਤ punjab ਸਰਕਾਰ ਅਤੇ punjab police ਦੇ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਤਤਕਾਲੀ police ਅਫਸਰਾਂ ਵੱਲੋਂ ਮਾਨਯੋਗ ਉੱਚ ਅਦਾਲਤ ਅੰਦਰ ਉਸ ਸਮੇਂ ਗਲਤ ਹਲਫਨਾਮੇ ਦਾਇਰ ਕਰਕੇ ਇਹ ਆਖਿਆ ਗਿਆ ਸੀ ਕਿ jathedar kaunke police ਹਿਰਾਸਤ ਵਿੱਚ ਨਹੀਂ ਨੇ। ਇਸ ਨੂੰ ਚੁਣੌਤੀ ਦਿੰਦਿਆਂ jathedar kaunke ਦੇ ਪਰਿਵਾਰ ਰਾਹੀਂ ਪਾਈ ਪਟੀਸ਼ਨ ਉੱਤੇ ਹਾਈ ਕੋਰਟ ਨੇ ਮਾਮਲੇ ਉੱਤੇ ਸੁਣਵਾਈ ਸ਼ੁਰੂ ਕਰਦਿਆਂ ਨੋਟਿਸ ਜਾਰੀ ਕੀਤੇ ਨੇ। ਐਡਵੋਕੇਟ ਸਿਆਲਕਾ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਕਾਨੂੰਨੀ ਮਾਹਿਰਾਂ ਦੀ ਪੰਜ ਮੈਂਬਰੀ ਕਮੇਟੀ ਬਣਾ ਕੇ ਪੈਰਵਾਈ ਦੀ ਜ਼ਿੰਮੇਵਾਰੀ ਸੌਂਪੀ ਸੀ, ਜਿਸ ਤਹਿਤ ਕਾਰਵਾਈ ਅੱਗੇ ਵਧਾਈ ਜਾ ਰਹੀ ਹੈ। ਦੱਸ ਦਈਏ ਕਿ ਇਕੱਤੀ ਸਾਲ ਪਹਿਲਾਂ ਦੇ ਇਸ ਮਾਮਲੇ ਵਿੱਚ ਤਿਵਾੜੀ ਰਿਪੋਰਟ ਕਈ ਸਰਕਾਰਾਂ ਦੇ ਕਾਰਜਕਾਲ ਦੌਰਾਨ ਦੱਬ ਕੇ ਰੱਖੀ ਗਈ। ਇਸ ਸਮੇਂ ਦੌਰਾਨ ਪੰਥਕ ਕਹਾਉਣ ਵਾਲੀ ਸ਼੍ਰੋਮਣੀ akali dal ਦੀ ਵੀ ਸਰਕਾਰ ਰਹੀ, ਪਰ ਮੁੱਖ ਮੰਤਰੀ ਦੇ ਅਹੁਦੇ ਉੱਤੇ ਹੁੰਦੇ ਹੋਏ ਪ੍ਰਕਾਸ਼ ਸਿੰਘ badal ਨੇ ਵੀ ਇਹ ਰਿਪੋਰਟ ਜਨਤਕ ਨਹੀਂ ਕੀਤੀ। ਉਸ ਤੋਂ ਬਾਅਦ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਰਹੀ।
ਹੁਣ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਸਰਕਾਰ ਦੋ ਸਾਲ ਤੋਂ ਸੱਤਾ ਵਿੱਚ ਹੈ, ਪਰ ਹੁਣ ਤੱਕ ਕਿਸੇ ਵੀ ਸਰਕਾਰ ਨੇ ਨਾ ਤਾਂ jathedar kaunke ਮਾਮਲੇ ਦੀ ਤਿਵਾੜੀ ਰਿਪੋਰਟ ਜਨਤਕ ਕੀਤੀ ਹੈ, ਨਾ ਹੀ ਇਸ ਮਾਮਲੇ ਵਿੱਚ ਸੱਚ ਸਾਹਮਣੇ ਲਿਆਉਣ ਅਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕੁਝ ਕੀਤਾ। jathedar kaunke ਦੀ ਯਾਦ ਵਿੱਚ ਬਰਸੀ ਸਮਾਗਮ ਵੀ ਐਤਕੀਂ ਪਹਿਲੀ ਵਾਰ ਸ਼੍ਰੋਮਣੀ ਕਮੇਟੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਕਰਵਾਇਆ। ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਰਕਾਬਗੰਜ ਵਿੱਚ ਸ਼ਹੀਦੀ ਸਮਾਗਮ ਕਰਵਾਇਆ। ਇਸੇ ਤਰਜ਼ ਉੱਤੇ ਪੱਚੀ ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਬਲਜੀਤ ਸਿੰਘ daduwal ਦੀ ਅਗਵਾਈ ਵਿੱਚ ਗੁਰਦੁਆਰਾ ਨਾਢਾ ਸਾਹਿਬ ਪੰਚਕੂਲਾ ਵਿੱਚ ਇੱਕ ਸਮਾਗਮ ਕਰਵਾਇਆ ਸੀ। ਦਿੱਲੀ ਵਾਲੇ ਸਮਾਗਮ ਵਿੱਚ jathedar kaunke ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਸੀ, ਤਾਂ ਗੁਰਦੁਆਰਾ ਨਾਢਾ ਸਾਹਿਬ ਵਾਲੇ ਸ਼ਹੀਦੀ ਸਮਾਗਮ ਵਿੱਚ jathedar kaunke ਨੂੰ ਪੰਥ ਰਤਨ ਫਖਰੇ ਕੌਮ ਸਨਮਾਨ ਦਿੱਤਾ ਗਿਆ। ਇਹ ਸਨਮਾਨ ਉਹਨਾਂ ਦੇ ਪੁੱਤਰ ਹਰੀ ਸਿੰਘ kaunke ਨੇ ਹਾਸਲ ਕੀਤਾ। ਇਸ ਮਗਰੋਂ ਤੀਹ ਜਨਵਰੀ ਨੂੰ ਭਾਈ ਬਲਦੇਵ ਸਿੰਘ ਵਡਾਲਾ ਨੇ ਜਗਰਾਉਂ ਨੇੜਲੇ ਗੁਰਦੁਆਰਾ ਗੁਰੂਸਰ kaunke ਤੋਂ ਗੁਰਦੁਆਰਾ ਮਹਿਦਿਆਣਾ ਸਾਹਿਬ ਤੱਕ ਇੱਕ ਪੈਦਲ ਇਨਸਾਫ ਮਾਰਚ ਕੱਢਿਆ। ਇਹ ਮਾਰਚ ਇਕੱਠ ਪੱਖੋਂ ਵੀ ਥੋੜਾ ਫਿੱਕਾ ਰਿਹਾ ਅਤੇ ਕੋਈ ਖਾਸ ਅਸਰ ਵੀ ਨਹੀਂ ਛੱਡ ਸਕਿਆ। ਹੁਣ ਆਉਂਦੇ ਦਸ ਫਰਵਰੀ ਨੂੰ ਇਸੇ ਸਬੰਧ ਵਿੱਚ ਪੰਥਕ ਧਿਰਾਂ ਨੇ ਇੱਕ ਇਕੱਠ ਜਲੰਧਰ ਵਿੱਚ ਰੱਖਿਆ ਹੋਇਆ ਹੈ। ਇਸ ਦੀ ਤਿਆਰੀ ਅਤੇ ਜ਼ਿੰਮੇਵਾਰੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ jathedar bhai jasvir singh rode ਦੇ ਸਿਰ ਉੱਤੇ ਹੈ। ਭਾਈ kaunke ਦੇ ਪਰਿਵਾਰ ਨੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਤੋਂ ਇਲਾਵਾ ਵਕੀਲਾਂ ਨਾਲ ਜਾ ਕੇ ਥਾਣਾ ਸਦਰ ਜਗਰਾਉਂ ਵਿੱਚ ਜਿਸ ਥਾਣੇਦਾਰ ਨਰਿੰਦਰ ਸਿੰਘ ਨੂੰ ਐਫ ਆਈ ਆਰ ਦਰਜ ਕਰਨ ਲਈ ਸ਼ਿਕਾਇਤ ਦਿੱਤੀ ਸੀ, ਉਸ ਥਾਣੇਦਾਰ ਦਾ ਵੀ ਅੱਜ ਤਬਾਦਲਾ ਹੋ ਗਿਆ। ਸ਼ਿਕਾਇਤ ਲੈਣ ਸਮੇਂ ਇਸ ਥਾਣੇਦਾਰ ਨੇ ਉੱਚ police ਅਧਿਕਾਰੀਆਂ ਨਾਲ ਰਾਏ ਮਸ਼ਵਰਾ ਕਰਕੇ ਅਗਲੀ ਕਾਰਵਾਈ ਦੀ ਗੱਲ ਆਖੀ ਸੀ। ਪਿਛਲੇ ਮਹੀਨੇ ਤੇਰਾਂ ਜਨਵਰੀ ਨੂੰ ਸੱਤ ਸਫ਼ਿਆਂ ਦੀ ਅਤੇ ਮੌਕੇ ਦੇ ਸੋਲਾਂ police ਅਧਿਕਾਰੀਆਂ ਖਿਲਾਫ ਦਿੱਤੀ ਇਸ ਸ਼ਿਕਾਇਤ ਉੱਤੇ ਹਲੇ ਕਾਰਵਾਈ ਹੋਣੀ ਬਾਕੀ ਹੈ।